ਅਸੀਂ ਮਰੇ ਨਹੀਂ, ਅਸੀਂ ਜਿਉਂਦੇ ਆ। ਸਾਡੀ ਅਣਖ ਤੇ ਗੈਰਤ ਜਿਉਂਦੀ ਆ। ਇਹ ਧੌਣ ਸਿੱਧੀ ਕਰਕੇ ਹਿੱਕ ਠਾਕ ਕੇ ਤੁਹਾਡੇ ਖਿਲਾਫ ਲੜਾਂਗੇ।
ਇਹ ਧਮੂੜੀਆਂ ਦੀ ਖੱਖਰ ਹੈ ਔਰ ਇਹ ਖੱਖਰ ਨੂੰ ਛੇੜ ਕੇ ਕੋਈ ਵੀ ਸਰਕਾਰ ਜਿਹੜੀ ਆ ਅੱਜ ਤੱਕ ਕਾਮਯਾਬ ਨਹੀਂ ਹੋਈ।
ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਲੀਡਰਾਂ ਨੂੰ ਅੱਜ ਸਵੇਰ ਤੋਂ ਹੀ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਨੱਪਿਆ ਜਾ ਰਿਹਾ ਹੈ, ਕਿਉਂਕਿ ਅਕਾਲੀ ਦਲ ਦੇ ਲੀਡਰ ਬਿਕਰਮ ਮਜੀਠੀਆ ਦੀ ਅੱਜ ਮੋਹਾਲੀ ਅਦਾਲਤ ਵਿੱਚ ਪੇਸ਼ੀ ਹੈ, ਕਿਉਂਕਿ ਸੱਤ ਦਿਨ ਦਾ ਰਿਮਾਂਡ ਜਿਹੜਾ ਵਿਜੀਲੈਂਸ ਨੂੰ ਮਿਲਿਆ ਸੀ। ਪਰ ਅੱਜ ਜਦੋਂ ਉਹਨਾਂ ਦੀ ਪੇਸ਼ੀ ਦੇ ਉੱਤੇ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਦੇ ਵੱਲੋਂ ਵੱਡਾ ਇਕੱਠ ਕਰਕੇ ਮੋਹਾਲੀ ਪਹੁੰਚਣ ਦਾ ਐਲਾਨ ਕੀਤਾ ਗਿਆ ਸੀ, ਤਾਂ ਉਸ ਤੋਂ ਪਹਿਲਾਂ ਹੀ ਅੱਜ ਸਵੇਰੇ ਵੱਖੋ-ਵੱਖ ਅਕਾਲੀ ਲੀਡਰਾਂ ਦੇ ਘਰਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੁਲਿਸ ਦੇ ਵੱਲੋਂ ਦਬਿਸ਼ ਦਿੱਤੀ ਗਈ ਅਤੇ ਅਕਾਲੀ ਲੀਡਰਾਂ ਨੂੰ ਘਰੋਂ ਨਿਕਲਣ ਤੋਂ ਰੋਕ ਦਿੱਤਾ ਗਿਆ। ਪਰ ਕੁਝ ਅਕਾਲੀ ਆਗੂ ਬਿਕਰਮ ਮਜੀਠੀਆ ਦੇ ਸਮਰਥਕ ਨੇ ਜਿਹੜੇ ਉਹ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿੱਚ ਪਹੁੰਚ ਚੁੱਕੇ ਨੇ, ਜਿੱਥੇ ਪਹੁੰਚੇ ਅਕਾਲੀ ਦਲ ਦੇ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਵੱਡਾ ਐਲਾਨ ਕੀਤਾ ਹੈ ਕਿ ਅਕਾਲੀ ਦਲ ਵਾਪਸ ਆ ਗਿਆ ਹੈ ਅਤੇ ਪੰਜਾਬ ਦੇ ਵਿੱਚ ਅਕਾਲੀ ਲੀਡਰਾਂ ਨੂੰ ਜਿਸ ਤਰ੍ਹਾਂ ਦਬਾ ਕੇ ਰੱਖਣ ਦੀ ਕੋਸ਼ਿਸ਼ ਮੁੱਖ ਮੰਤਰੀ ਭਗਵੰਤ ਮਾਨ ਕਰ ਰਹੇ ਨੇ, ਉਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਅਕਾਲੀ ਦਲ ਨੂੰ ਕਦੇ ਵੀ ਦਬਾਇਆ ਨਹੀਂ ਜਾ ਸਕਦਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਕਹਿੰਦੇ ਸੀ ਕਿ ਅਕਾਲੀ ਦਲ ਖਤਮ ਹੋ ਗਿਆ। ਤਾਂ ਸਰਬਜੀਤ ਸਿੰਘ ਝਿੰਜਰ ਨੇ ਇੱਥੇ ਉਹਨਾਂ ਦੇ ਬਿਆਨ ਦੇ ਉੱਤੇ ਤੰਜ ਕੱਸਿਆ ਤੇ ਆਖਿਆ ਕਿ ਤੁਸੀਂ ਜਿਨ੍ਹਾਂ ਨੂੰ ਕਹਿੰਦੇ ਸੀ ਕਿ ਖਤਮ ਹੋ ਗਏ, ਫਿਰ ਤੁਸੀਂ ਉਹਨਾਂ ਦੇ ਉੱਤੇ ਇੰਨਾ ਜ਼ੋਰ ਕਿਉਂ ਲਾ ਰਹੇ ਹੋ? ਤਾਂ ਇੱਥੇ ਕੀ ਕੁਝ ਕਹਿਣਾ ਅਕਾਲੀ ਆਗੂ ਸਰਬਜੀਤ ਸਿੰਘ ਝਿੰਜਰ ਦਾ ਅਤੇ ਕਿਸ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਅਕਾਲੀ ਲੀਡਰਾਂ ਨੂੰ ਦਬਿਸ਼ ਦੇ ਕੇ ਘਰਾਂ ਦੇ ਵਿੱਚ ਡੱਕਿਆ ਗਿਆ, ਉਸ ਦੇ ਬਾਰੇ ਕੀ ਕੁਝ ਕਹਿ ਰਹੇ ਨੇ, ਤੁਸੀਂ ਵੀ ਦੇਖ ਲਓ।
ਸੋ ਭਗਵੰਤ ਮਾਨ ਸਾਹਿਬ, ਮੈਂ ਫੇਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਅਕਾਲੀ ਆ ਗਏ। ਤੁਸੀਂ ਕਹਿੰਦੇ ਸੀ ਅਕਾਲੀ ਖਤਮ ਹੋ ਗਏ, ਹਲੇ ਤਾਂ ਕੱਪੜੇ ਜੇ ਝਾੜ ਕੇ ਸਿੱਧੇ ਜੇ ਕਰਕੇ ਤੁਰੇ ਹੀ ਸੀ ਘਰੋਂ, ਇੰਨਾ ਡਰ। ਚਾਰ ਚਾਰ ਵਜੇ, ਪੰਜ ਵਜੇ ਰਾਤ ਦੇ, ਕਿਸੇ ਦੇ ਬਾਰਾਂ ਵਜੇ ਗੱਡੀਆਂ ਪੁਲਿਸ ਦੀਆਂ ਘੁੰਮ ਰਹੀਆਂ ਨੇ, ਚੱਕੋ ਚੱਕ ਪੰਜਾਬ 'ਚ ਥਾਂ ਥਾਂ ਨਾਕੇਬੰਦੀ। ਹਾਲਾਤ ਇਹ ਨੇ, ਗੱਡੀ 'ਚੋਂ ਪਛਾਣ ਕੇ ਪੁੱਛਦੇ ਨੇ ਕਿ ਅਕਾਲੀਓ। ਆ ਇੱਕ ਸਾਡੇ ਹੁਣ ਮੁੰਡੇ ਆਏ ਨੇ, ਉਹ ਕਹਿੰਦੇ ਭਾਈ ਅਸੀਂ ਕਹਿੰਦੇ ਆ ਵੀ ਅਸੀਂ ਤਾਂ ਆਮ ਆਦਮੀ ਪਾਰਟੀ ਵਾਲੇ, ਕਹਿੰਦੇ ਜਾਓ, ਉਹ ਵੀ ਆ ਗਏ। ਕਹਿਣ ਦਾ ਮਤਲਬ ਹੈ ਕਿ ਪੱਗਾਂ ਦੇਖ ਦੇਖ ਕੇ, ਨੀਲੀਆਂ ਪੱਗਾਂ, ਕੇਸਰੀ ਪੱਗਾਂ, ਪੁੱਛ ਪੁੱਛ ਕੇ ਗੱਡੀਆਂ ਦੇ ਵਿੱਚੋਂ ਸੀਸੇ ਤਾਰ ਕੇ ਕਿ ਅਕਾਲੀਓ ਕੌਣ ਹੋ, ਜਾਂ ਰੰਗ ਢੰਗ ਦੇਖ ਕੇ ਕਿ ਅਕਾਲੀ ਲੱਗਦੇ, ਉਹਨਾਂ ਸਾਰਿਆਂ ਨੂੰ ਰੋਕਿਆ ਜਾ ਰਿਹਾ ਨਾਕਿਆਂ ਤੋਂ। ਹਾਲਾਤ ਇਹ ਨੇ ਕਿ ਆਲ ਐਲਾਨੀ ਐਮਰਜੈਂਸੀ ਪੰਜਾਬ ਦੇ ਵਿੱਚ ਬਣ ਚੁੱਕੀ ਆ। ਪਰ ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਜਿਹੜੇ ਹਿਸਾਬ ਨਾਲ ਤੁਸੀਂ ਗੁਰਦੁਆਰਾ ਅੰਬ ਸਾਹਿਬ ਅੱਜ ਬਾਹਰ ਐ ਫੋਰਸ ਲਾਈ ਹੋਈ ਆ, ਸੰਗਤ ਨੂੰ ਵੀ ਅੰਦਰ ਆਉਣਾ ਔਖਾ ਔਖਾ ਹੋਇਆ ਪਿਆ। ਸਾਰੇ ਆ ਪਿਛਲੇ ਗੇਟ ਦੇ ਰਾਹੀਂ ਜਿੰਨੀਆਂ ਕੁ ਗੱਡੀਆਂ ਨਿਕਲੀਆਂ, ਉਹ ਤੋਂ ਬਾਅਦ ਪਿਛਲੇ ਗੇਟ ਤੇ ਵੀ ਐ ਫੋਰਸ ਲਾਤੀ ਵੀ ਪਤਾ ਨਹੀਂ ਕੌਣ ਇੱਥੇ ਦਾਖਲ ਹੋਣ ਲੱਗਿਆ। ਮਾਨ ਸਾਹਿਬ, ਕਿੰਨਾ ਕੁ ਰੋਕ ਲਓਗੇ, ਕਿੰਨੇ ਕੁ ਦਬਕੇ ਮਾਰ ਲਓਗੇ, ਕਿੰਨੇ ਕੁ ਪਰਚੇ ਕਰ ਲਓਗੇ, ਕਿੰਨਾ ਕੁ ਤੁਸੀਂ ਗੱਡੀਆਂ ਨੂੰ ਘੇਰ ਲਓਗੇ, ਕਿਹਨੂੰ ਕਿਹਨੂੰ ਤੁਸੀਂ ਘਰੇ ਡਿਟੇਨ ਕਰ ਲਓਗੇ, ਕਿੰਨੇ ਕੁ ਫੋਰਸ ਲਾ ਦਿਓਗੇ? ਅੱਜ ਪੂਰੀ ਤੁਸੀਂ ਪੰਜਾਬ ਦੀ ਪੁਲਿਸ ਥਾਣੇ ਵਿਹਲੇ ਕਰਕੇ, ਪੁਲਿਸ ਲਾਈਨਾਂ ਵਿਹਲੀਆਂ ਕਰਕੇ, ਸਾਰੀ ਫੋਰਸ ਤੁਸੀਂ ਅੱਜ ਮੋਹਾਲੀ ਮੋਹਾਲੀ ਨੂੰ ਆਉਣ ਵਾਲੇ ਰਸਤੇ ਸਾਰਿਆਂ ਤੇ ਲਾਈ ਹੋਈ ਆ। ਪਰ ਮੈਂ ਸਮਝਦਾ ਕਿ ਅਕਾਲੀ ਦਲ ਦੇ ਆਗੂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਜਿਹੜੇ ਐਕਸਪੋਜ਼ ਕਰਦੇ ਸੀ ਤੁਹਾਨੂੰ, ਜਿਹੜੇ ਤੁਹਾਡੇ ਮੈਂ ਸਮਝਦਾ ਕਿ ਕਾਂਡਾਂ ਨੂੰ, ਨਲਾਇਕੀਆਂ ਨੂੰ, ਧੋਖੇ ਨੂੰ, ਪੰਜਾਬ ਦੇ ਨਾਲ ਕੀਤੀ ਹੋਈ ਠੱਗੀ ਨੂੰ ਬੇਨਕਾਬ ਕਰਦੇ ਸੀ, ਉਹਦੀ ਆਵਾਜ਼ ਦੱਬਣ ਲਈ ਤੁਸੀਂ ਪਰਚਾ ਕੀਤਾ। ਤੇ ਜਿਹੜੇ ਆਗੂ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਤੇ ਪਰਚਾ ਕੀਤਾ, ਅੱਜ ਉਹਦੀ ਪਿੱਠ ਪਿੱਛੇ ਜਦੋਂ ਅਕਾਲੀ ਵਰਕਰ ਵਹੀਰਾਂ ਘੱਤ ਕੇ ਪੰਜਾਬ ਵਿੱਚੋਂ ਤੁਰੇ, ਤੁਸੀਂ ਉਹਨਾਂ ਨੂੰ ਡਰਾਉਣ ਲਈ ਦਬਕੇ ਮਾਰ ਰਹੇ ਹੋ, ਦਸਤਾਰਾਂ ਲਾਹ ਰਹੇ ਹੋ, ਨਾਕਿਆਂ ਤੇ ਘੇਰ ਕੇ ਬੇਇੱਜ਼ਤੀ ਕਰ ਰਹੇ ਹੋ, ਡਰ ਤੇ ਸਹਿਮ ਦਾ ਮਾਹੌਲ ਪੈਦਾ ਕਰ ਰਹੇ ਹੋ। ਇਹ ਡਰ ਦੇ ਨਾਲ, ਘੇਰਨ ਦੇ ਨਾਲ, ਘਰੇ ਦਬਕੇ ਮਾਰਨ ਦੇ ਨਾਲ, ਪਿੰਡਾਂ ਦੇ ਆਲੇ ਦੁਆਲੇ ਗੱਡੀਆਂ ਘੁਮਾਉਣ ਦੇ ਨਾਲ ਐਦਾਂ ਅਕਾਲੀਆਂ ਨੇ ਨਹੀਂ ਡਰਨਾ। ਚਲੋ, ਇਹ ਤੁਹਾਡੇ ਧੱਕੇ ਦਾ ਇੱਕ ਧੰਨਵਾਦ ਕਿ ਹਰੇਕ ਅਕਾਲੀ ਤੇ ਪੰਜਾਬ ਪੱਖੀ ਸੋਚ ਵਾਲਾ ਇਨਸਾਨ ਅੱਜ ਖੜਾ ਹੋ ਗਿਆ। ਉਹ ਸਮਝਦਾ ਕਿ ਜੇ ਹੁਣ ਵੀ ਨਾ ਲੜੇ, ਹੁਣ ਵੀ ਨਾ ਖੜੇ, ਹੁਣ ਵੀ ਨਾ ਮਰੇ, ਹੁਣ ਵੀ ਨਾ ਘਰੋਂ ਤੁਰੇ, ਹੁਣ ਵੀ ਨਾ ਆਵਾਜ਼ ਚੱਕੀ, ਤਾਂ ਇਹ ਦਿੱਲੀ ਤੋਂ ਆਏ ਹੋਏ ਨਵੇਂ ਅਬਦਾਲੀ ਪੰਜਾਬ ਨੂੰ ਲੁੱਟ ਕੇ ਉਹ ਹਾਲ ਕਰਕੇ ਜਾਣਗੇ ਜਿਹਦੀ ਭਰਪਾਈ ਕਰ ਲਈ ਅਗਲੀਆਂ ਦੋ ਤਿੰਨ ਪੀੜ੍ਹੀਆਂ, ਦਹਾਕੇ, ਮੈਂ ਸਮਝਦਾ ਕਿ ਵੀਹ ਤੀਹ ਸਾਲ ਲੱਗ ਜੂਗਾ। ਪਰ ਫਿਰ ਵੀ ਅਕਾਲੀ ਯੋਧੇ ਤਕੜੇ ਨੇ, ਤੁਹਾਡੇ ਨਾਕਿਆਂ ਦੇ ਬਾਵਜੂਦ, ਘਰੇ ਡਰਾਬਿਆਂ ਦੇ ਬਾਵਜੂਦ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੋ ਇਹ ਤੁਹਾਨੂੰ ਦੱਸਣ ਲਈ ਪਹੁੰਚੇ ਆ ਅੱਜ ਦਾ ਇਹ ਇੱਥੇ ਜਿਹੜੇ ਜਿਹੜੇ ਵੀ ਆਗੂ ਜਿੱਥੋਂ ਕੋਈ ਗੁਰਦਾਸਪੁਰੋਂ ਆ ਰਿਹਾ, ਸੋਹਾਣਾ ਸਾਹਿਬ ਸਾਡੇ ਮੋਹਾਲੀ ਦੇ ਹਲਕਾ ਇੰਚਾਰਜ ਯੂਥ ਅਕਾਲੀ ਦਲ ਦੇ, ਮੈਂ ਸਮਝਦਾ ਕਿ ਸੰਗਰੂਰ ਤੋਂ, ਮੋਹਾਲੀ ਤੋਂ, ਫਤਿਹਗੜ੍ਹ ਸਾਹਿਬ ਤੋਂ, ਗੁਰਦਾਸਪੁਰ ਤੋਂ, ਕਿੱਥੋਂ ਕਿੱਥੋਂ, ਗੁਰਹਰਸਹਾਏ ਤੋਂ, ਕਿੱਥੋਂ ਕਿੱਥੋਂ ਜਿਹੜੇ ਆਗੂ ਨੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਮਾਨ ਸਾਹਿਬ, ਇੱਕੋ ਗੱਲ ਹੁਣ ਲਾਸਟ ਵਿੱਚ ਕਹਿਣ ਲੱਗੇ ਆ, ਅਸੀਂ ਇੱਥੇ ਆ ਕੇ ਸਿਰਫ ਇੰਨਾ ਦੱਸਣ ਆਏ ਆ ਕਿ ਅਸੀਂ ਮਰੇ ਨਹੀਂ, ਅਸੀਂ ਜਿਉਂਦੇ ਆ, ਸਾਡੀ ਅਣਖ ਤੇ ਗੈਰਤ ਜਿਉਂਦੀ ਆ। ਇਹ ਧੌਣ ਸਿੱਧੀ ਕਰਕੇ ਹਿੱਕ ਠਾਕ ਕੇ ਤੁਹਾਡੇ ਖਿਲਾਫ ਲੜਾਂਗੇ ਤੇ ਤੁਹਾਨੂੰ ਅੱਜ ਰਾਤ ਨੂੰ ਨੀਂਦ ਨਹੀਂ ਆਉਣਾ ਆਉਣੀ, ਕਿਉਂਕਿ ਅਸੀਂ ਦੱਸਣ ਆਏ ਆ ਕਿ ਅਕਾਲੀ ਆ ਗਏ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਸਮਝਦਾ ਵਾਂ ਕਿ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਵੀ ਕਰਨਾ ਵਾਂ, ਜਿਨ੍ਹਾਂ ਨੇ ਮਜੀਠੀਏ ਨੂੰ ਹੱਥ ਪਾ ਕੇ ਤੇ ਪੰਜਾਬ ਦੀ ਅਣਖ ਨੂੰ ਵੰਗਾਰਿਆ ਵਾ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਸੀ ਘਰਾਂ ਵਿੱਚ ਬੈਠੇ ਹੋਏ ਸੀਗੇ ਆਰਾਮ ਨਾਲ। ਅੱਜ ਮੈਂ ਸਮਝਦਾ ਕਿ ਜੋ ਇੱਥੇ ਉਹਨਾਂ ਦੀ ਤਰੀਕ ਤੇ ਆ ਰਹੇ ਸੀਗੇ, ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਰੋਕਾਂ ਲਾਈਆਂ ਗਈਆਂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ, ਜਿਹਦੇ ਨਾਲ ਇੱਕ ਸੁੱਤੀ ਕੌਮ ਦੀ ਅਣਖ ਨੂੰ ਵੰਗਾਰ ਦਿੱਤਾ। ਇਹ ਧਮੂੜੀਆਂ ਦੀ ਖੱਖਰ ਹੈ ਔਰ ਇਹ ਖੱਖਰ ਨੂੰ ਛੇੜ ਕੇ ਕੋਈ ਵੀ ਸਰਕਾਰ ਜਿਹੜੀ ਆ ਅੱਜ ਤੱਕ ਕਾਮਯਾਬ ਨਹੀਂ ਹੋਈ ਤੇ ਆਮ ਸਰਕਾਰ ਦੀਆਂ ਤਾਂ ਜੜ੍ਹਾਂ ਹੀ ਬਿਲਕੁਲ ਉੱਤੇ ਨੇ। ਮੈਂ ਸਮਝਦਾ ਕਿ ਸਾਲ ਡੇਢ ਸਾਲ ਰਹਿੰਦਾ, ਚਾਰ ਕੁ ਮਹੀਨੇ ਹੋਰ ਅਫਸਰਾਂ ਨੇ ਇਹਨਾਂ ਦੇ ਆਖੇ ਲੱਗਣਾ ਵਾ। ਚਾਰ ਮਹੀਨੇ ਤੋਂ ਬਾਅਦ ਕਿਸੇ ਅਫਸਰ ਨੇ ਪੰਜਾਬ ਦੇ ਨੇ ਇਹਨਾਂ ਦੇ ਆਖੇ ਨਹੀਂ ਲੱਗਣਾ ਔਰ ਅਸੀਂ ਤਿਆਰ ਹੋ ਗਏ ਆ। ਸਾਡੇ ਮਗਰ ਲੱਖਾਂ ਲੋਕ ਤਿਆਰ ਨੇ ਜਿਹੜੇ ਪੰਜਾਬ ਵਿੱਚ ਸੰਘਰਸ਼ ਕਰਨਾ ਚਾਹੁੰਦੇ ਨੇ। ਔਰ ਇਹਦੇ ਨਾਲ ਮੈਂ ਫੇਰ ਧੰਨਵਾਦ ਕਰਨਾ ਕਿ ਸਾਡੀ ਅਣਖ ਨੂੰ ਤਾਂ ਵੰਗਾਰ ਦਿੱਤਾ ਵਾ ਤੇ ਅਸੀਂ ਹੁਣ ਮੈਦਾਨੇ ਜੰਗ ਤੁਹਾਡੇ ਨਾਲ ਲੜਾਂਗੇ।